ਪ੍ਰੋਫੈਸਰ ਪ੍ਰੀਮ ਸਿੰਘ ਚੰਦੂ ਮਾਜਰਾਸ ਨੇ ਬਾਗੀ ਅਕਾਲੀਆਂ ਦੇ ਵੱਲੋਂ ਪੰਜਾਬ ਰਾਜਪਾਲ ਦੇ ਨਾਲ ਮੁਲਾਕਾਤ ਕੀਤੀ ਗਈ। ਮੁਲਾਕਾਤ ਦੌਰਾਨ ਪਾਈ ਹਵਾਰਾ ਜੀ ਦੀ ਮਾਤਾ ਜੀ ਬਾਰੇ ਉਹਨਾਂ ਨੂੰ ਜਾਣੂ ਕਰਵਾਇਆ ਗਿਆ ਕਿਉਂਕਿ ਲਗਾਤਾਰ ਪਾਈ ਜਗਤਾਰ ਸਿੰਘ ਹਵਾਰਾ ਨੂੰ ਆਪਣੀ ਮਾਤਾ ਨੂੰ ਮਿਲਣ ਦੇ ਲਈ ਪੈਰੋਲ ਦੇਣ ਦੀ ਸਿੱਖ ਜਥੇਬੰਦੀਆਂ ਦੇ ਵੱਲੋਂ ਪੰਥ ਕਾਗੂਆਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ। ਮੁਲਾਕਾਤ ਤੋਂ ਬਾਅਦ ਪ੍ਰੀਮ ਸਿੰਘ ਚੰਦੂ ਮਾਜਰਾ ਨੇ ਮੀਡੀਆ ਨੂੰ ਕੀ ਜਾਣਕਾਰੀ ਦਿੱਤੀ ਤੁਸੀਂ ਵੀ ਸੁਣੋ। ਅੱਜ ਅਸੀਂ ਮਾਜੋ ਗਵਰਨਰ ਸਾਹਿਬ ਨੂੰ ਮਿਲ ਕੇ ਆਏ ਹਾਂ। ਔਰ ਪਿਛਲੇ ਤੇਨੇ ਹਵਾਰਾ ਕਲਾ ਗਏ ਸੀ ਗਿਆਨੀ ਹਰਪ੍ਰੀਤ ਸਿੰਘ ਹੋਰ ਵੀ ਜਾ ਕੇ ਆਏ ਮਾਈ ਵੀ ਜਾ ਕੇ ਆਇਆ ਬਡਾਣਾ تھا ਹੋਰ ਸਾਰੇ ਅਸੀਂ ਬਹੁਤ ਸਾਰੀਆਂ ਹੋਰ ਵੀ ਹਿਊਮਨ ਰਾਈਟਸ ਆਰਗੇਨਾਈਜੇਸ਼ਨ ਪੋਲਿਟিক্যাল ਲੀਡਰ ਜਾ ਰਹੇ ਨੇ ਸਾਧ ਜਗਤਾਰ ਸਿੰਘ ਹਵਾਰਾ ਕਲਾ ਦੇ ਮਾਤਾ ਜੀ ਬੜੇ ਬਿਰਧ ਅਵਸਥਾ ਚ ਨੇ ਵਿਦੇਸ਼ ਤੋਂ ਆਏ ਨੇ ਦੇ ਕਈ ਵਾਰ ਅਨਕੰਸ਼ਸ ਹੋ ਜਾਂਦੇ ਨੇ ਤੇ ਉਹਨਾਂ ਨੇ ਉੱਤਰ ਦੀ ਇੱਕ ਸ਼ਕਲ ਦੇਖਣ ਦੀ ਤਲਾਸ਼ ਦੇ ਵਿੱਚ 37 ਸਾਲਾਂ ਤੋਂ ਉਹ ਇੱਕ ਸੋਚ ਵਿੱਚ ਡੁੱਬੇ ਹੋਏ ਕਹਿ ਸਕਦੇ ਆ ਉਹਨਾਂ ਦੇ ਮਨ ਤੇ ਬਹੁਤ ਵੱਡਾ ਅਸਰ ਆ ਉਹ ਪਿੰਡ ਦੇ ਸਰਪੰਚ ਸਾਹਿਬ ਜਿਹੜੇ ਨੇ ਸਾਬ ਬਲਦੇਵ ਸਿੰਘ ਹੋਰੇ ਸਾਰਾ ਪਿੰਡ ਇਕੱਠਾ ਹੋਇਆ ਇਲਾਕੇ ਦੀਆਂ 70 ਪੰਚਾਇਤਾਂ ਨੇ ਲਿਖਤੀ ਰੂਪ ਦੇ ਵਿੱਚ ਸਾਨੂੰ ਮੈਮੋਰੈਂਡਮ ਦਿੱਤਾ ਤੇ ਕਿ ਤੁਸੀਂ ਮਾਨਯੋਗ ਗਵਰਨਰ ਪੰਜਾਬ ਦੇ ਅੱਗੇ ਸਮੁੱਚੇ ਇਲਾਕੇ ਦੇ ਲੋਕਾਂ ਦੀ ਇਹ ਬੇਨਤੀ ਪਹਚਾਓ ਔਰ ਦੁਨੀਆ ਭਰ ਦੇ ਮੈਂ ਸਮਝਦਾ ਇਨਸਾਨੀਅਤ 'ਤੇ ਵਿਸ਼ਵਾਸ ਰੱਖਣ ਵਾਲੇ ਯੂਮਾ ਰਾਈਟ ਸਬਤ ਵਿਸ਼ਵਾਸ ਰੱਖਣ ਵਾਲੇ ਲੋਕ ਮਹਿਸੂਸ ਕਰ ਰਹੇ ਨੇ ਕਿ ਰਾਜ ਜਗਤਾਰ ਸਿੰਘ ਹਵਾਰਾ ਕਲਾ ਜਿਹੜੇ ਨੇ ਉਹਦੇ ਨਾਲ ਦਾ ਜਿਹੜਾ ਕੋ ਕਨਵਿਕਟਡਾ ਉਹਨਾਂ ਨੂੰ ਤਾਂ 2013 ਤੋਂ ਮਿੰਦੀ ਆ ਰਹੀ ਹੈ ਪਰੋਲ ਚੰਗੀ ਗੱਲ ਆ ਤੇ ਇਹਨਾਂ ਨੂੰ ਇੱਕ ਵਾਰੀ ਵੀ ਪਰੋਲ ਤੇ ਨਹੀਂ ਖੜਿਆ ਗਿਆ ਤੇ ਹੁਣ ਮਾਤਾ ਜੀ ਬਿਰਧ ਅਵਸਥਾ ਵਿੱਚ ਵੀ ਨੇ ਤੇ ਆ ਮੈਡੀਕਲ ਰਿਪੋਰਟ ਅੱਜ ਦੀ ਜਿਹੜੀ ਬੜੀ ਕ੍ਰਿਟੀਕਲ ਨੇ ਮਾਤਾ ਜੀ ਬੜੇ ਆਖਰੀ ਜਿਵੇਂ ਕਹਿ ਸਕਦੇ ਆ ਆਖਰੀ ਸਾਹਾਂ ਤੇ ਨਜ਼ਰ ਆ ਰਹੇ ਨੇ ਡਾਕਟਰਾਂ ਦੀਆਂ ਰਿਪੋਰਟਾਂ ਦੇ ਅਨੁਸਾਰ ਵੀ ਤੇ 5 ਲੱਖ ਦੇ ਲੋਕ ਲੈ ਕੇ ਗਏ ਨੇ ਹਸਪਤਾਲ ਉਹਨਾਂ ਅਸੀਂ ਪੰਚਾਇਤਾਂ ਦਾ ਮਤਾ ਵੀ ਦਿਖਾਇਆ ਜਿਹੜੀਆਂ 70 ਪੰਚਾਇਤਾਂ ਦਾ ਮਤੇ ਨੇ ਤੇ ਆ ਮੈਡੀਕਲ ਰਿਪੋਰਟ ਵੀ ਦਿਖਾਈਆਂ ਤੇ ਮਾਨ ਜੋ ਗਵਰਨਰ ਸਾਹਿਬ ਨੇ ਮਤਲਬ ਤਸੱਲੀ ਮਤਲਬ ਸਾਨੂੰ ਦਿੱਤੀ ਆ ਕਿ ਮੋਸਟ ਪ੍ਰਾਇੋਰਟੀ ਤੇ ਇਨਸਾਨੀਅਤ ਔਰ ਹਿਊਮਨ ਰਾਈਟਸ ਨੂੰ ਅਕੇ ਰੱਖ ਕੇ ਮਹਲਾ ਜਗਤਾਰ ਤੇ ਹਵਾਰਾ ਨੂੰ ਬਰੋਲ ਤੇ ਛੱਡਣ ਦੇ ਪ੍ਰਬੰਧ ਕਰੌਣ ਵਿੱਚ ਉਹ ਉਹਦੇ ਕਰਨਗੇ ਪੈਰਬਾਈ ਕਰਨਗੇ ਸਰਪੰਚ ਸਾਹਿਬ ਨੇ ਪਿੰਡ ਵੱਲੋਂ ਇਲਾਕੇ ਵੱਲੋਂ ਲੋਕਾਂ ਨੇ ਇਹ ਪੂਰੀ ਜ਼ਿੰਮੇਵਾਰੀ ਦਿੱਤੀ ਆ ਕਿ ਕਿਸੇ ਕਿਸਮ ਦੀ ਕੋਈ ਗੱਲ ਨਹੀਂ ਕਿਵੇਂ ਹੋਰਾਂ ਲੋਕਾਂ ਨੂੰ ਵੀ ਤਾਂ ਪਰੋਲਾਂ ਤੇ ਛੱਡਿਆ ਜਾ ਰਿਹਾ ਇਹ ਅੱਜ ਤੱਕ ਬਲਕਿ ਉਹਨਾਂ ਨੇ ਤੁਹਾਨੂੰ ਆਪ ਪੁੱਛਿਆ ਵੀ ਇੰਨੇ ਸਾਲਾਂ ਚ ਉਹਨੂੰ ਇੱਕ ਵਾਰੀ ਵੀ ਨਹੀਂ ਪਰੋਤ ਤੇ ਛੱਡਿਆ ਅਸੀਂ ਕਿਹਾ ਬਿਲਕੁਲ ਨਹੀਂ ਛੱਡਿਆ ਜੀ ਤੇ ਫਿਰ ਹੁਣ ਮਾਤਾ ਜੀ ਦੀ ਇਹ ਹਾਲਤਾ ਹੁਣ ਤਾਂ ਬੰਦਾ ਛੱਡਣਾ ਤੇ ਕੁੱਲ ਮਿਲਾ ਕੇ ਮੈਂ ਕਹਿ ਸਕਦਾ ਕਿ ਮਾਨ ਜੋ ਗਵਰਨਰ ਸਾਹਿਬ ਨੇ ਸਾਨੂੰ ਪੂਰਾ ਭਰੋਸਾ ਦਵਾਇਆ ਕਿ ਉਹ ਕਾਇਰਬਾਈ ਕਰਨਗੇ ਔਰ ਇਹ ਜਿਹੜਾ ਇੱਕ ਕਨਸਟੀਟਿਊਸ਼ਨਲ ਰਾਈਟ ਵੀ ਆ ਹਿਊਮਨ ਰਾਈਟ ਦੇ ਨਜ਼ਰੀਏ ਨਾਲ ਵੀ ਇਨਸਾਨੀਅਤ ਦੇ ਨਜ਼ਰੀਏ ਨਾਲ ਵੀ ਕਿ ਉਹਨਾਂ ਨੂੰ ਸਾਜਿਕ ਤਾਰਫੇ ਹਵਾਲਾ ਨੂੰ ਉਹਨਾਂ ਦੇ ਮਾਤਾ ਜੀ ਦੇ ਦਰਸ਼ਨ ਕਰਨ ਦਾ ਮੌਕਾ ਮਿਲੇ ਤੇ ਮਾਤਾ ਜੀ ਆਪਣੇ ਪੁੱਤਰ ਦੇ ਦਰਸ਼ਨ ਕਰ ਸਕਣ ਐਸੀ ਵਿਵਸਥਾ ਉਹ ਬਣਾਉਣ ਦਾ ਰਾਸਤੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਉਦ ਦਾ ਮਸਲਾ ਸੀ ਸਾਡਾ ਬੰਦੀ ਸਿੰਘਾਂ ਦੀ ਰਹੀ ਤਾਂ ਉਹ ਵੀ ਗੁਰੂ ਤੇਗ ਬਹਾਦਰ ਸਾਹਿਬ ਦੀ ਜੋ 350 ਸਾਲਾ ਸੀ ਸਤਾਵ ਦੀ ਮਨਾ ਰਹੇ ਆ ਤੇ ਵੈਸੇ ਦਾ ਵੈਸੇ ਹੀ ਬੰਦਾ ਪਰ ਕਿਉਂਕਿ ਜੇ ਜਿੰਨੀ ਇਹਨਾਂ ਨੂੰ ਸੁਣਾਈ ਗਈ ਦਲਤਾਂ ਬੋਲੋ ਤਾਂ ਪੂਰੀ ਹੋ ਲਈ ਕਈ ਵਾਰ ਪ੍ਰਧਾਨ ਮੰਤਰੀ ਜੀ ਨੇ ਵੀ ਐਲਾਨੀਆਂ ਤੌਰ ਤੇ ਕਿਹਾ ਵੀ ਅਸੀਂ ਇਹ ਜੇ ਰਨ ਰਿਲੀਜ਼ ਕਰਾਂਗੇ ਕਈ ਵਾਰ ਚਰਚਾਾਂ ਵੀ ਹੋਈਆਂ ਨੇ ਬੜੇ ਲੰਬੇ ਸਮੇਂ ਤੋਂ ਮਸਲਾ ਲੜਗਦਾ ਆ ਰਿਹਾ ਇੱਕ ਜਿਹੜਾ ਹੈ ਭਾਈ ਰਾਜੋ ਆਣਾ ਦਾ ਮਸਲਾ ਬੜਾ ਸਾਇੰਸਕਵਾ ਔਰ ਬੜਾ ਸੀਰੀਅਸ ਆ ਔਰ ਉਹਨੂੰ ਬੜੀ ਕਿ ਬਹਿਰਤਾ ਨਾਲ ਲੈਣ ਦੀ ਲੋੜ ਆ ਔਰ ਇਹਦੇ ਲਈ ਅਸੀਂ ਫੜਾ ਸਾਹਿਬ ਨੇ ਆਪਣੇ ਤਲਵੰਡੀ ਸਾਹਿਬ ਨੇ ਅਸੀਂ ਸਾਰਿਆਂ ਨੇ ਕਿਹਾ ਪਾਰਟੀ ਵੱਲੋਂ ਕਿ ਪੰਜਾਬ ਜਿਹੜਾ ਹੈ ਇੱਕ ਬੜੇ ਨਾਜ਼ੁਕ ਦੌਰ ਤੋਂ ਲੰਘ ਰਿਹਾ ਪੰਜਾਬ ਨੂੰ ਕਈ ਚੁਣੌਤੀਆਂ ਜੋ ਲੰਘਣਾ ਪੈ ਰਿਹਾ 1984 ਉਹਨਾਂ ਚੁਣੌਤੀਆਂ ਦੇ ਸਿਖਰ ਸੀ 1984 ਜੋ ਕਤਿਆਰਮ ਹੋਇਆ 1984 ਸਾਡੇ ਪਵਿੱਤਰ ਸੰਨ ਢਹਿ ਢੇਰੀ ਕੀਤਾ ਜਜਵਾਤੀ ਤੌਰ ਤੇ ਐਕਸ਼ਨ ਚ ਰਿਐਕਸ਼ਨ ਹੋਏ ਤੇ ਹੁਣ ਖੂਨ ਦੇ ਤੱਬੇ ਖੂਨ ਨਾਲ ਨਹੀਂ ਤੋਏ ਜਾ ਸਕਦੇ ਇਸ ਗੱਲ ਤੇ ਅਮਲ ਕਰਨ ਦੀ ਲੋੜ ਆ ਇਸ ਗੱਲ ਨੂੰ ਅਹਿਸਾਸ ਕਰਨ ਦੀ ਲੋੜ ਆ ਕਿ ਸਿੱਖ ਸਮਾਜ ਦੇ ਵਿੱਚ ਕਿਸੇ ਤਰ੍ਹਾਂ ਦੀ ਬਗਾਨੇਪਨ ਦੀ ਭਾਵਨਾ ਪੈਦਾ ਨਾ ਹੋਵੇ ਔਰ ਮੱਧ ਵਿੱਚ ਕਹਿੰਦੇ ਫਰਗਟ ਫਰਗੇ ਵਾਲੀ ਗੱਲ ਵੀ ਪੁਰਾਣੀਆਂ ਗੱਲਾਂ ਨੂੰ ਭੁਲਾ ਕੇ ਨਵਾਂ ਦੌਰ ਸ਼ੁਰੂ ਕਰਨ ਦੀਆਂ ਦਲੀਲਾਂ ਸਰਕਾਰਾਂ ਦੇ ਤਾਂ ਰਹੀਆਂ ਨੇ ਪਰ ਅਮਲ ਵਿੱਚ ਸਾਡੇ ਨਾਲ ਘੱਟੋ ਘੱਟ ਉਹ ਵਰਤੋ ਨਹੀਂ ਹੋ ਰਿਹਾ ਜਿਹੜਾ ਹੋਣਾ ਚਾਹੀਦਾ ਅੱਜ ਪੰਜਾਬ ਦੇ ਲੋਕ ਅਮਨ ਭਾਈਚਾਰਕ ਸਾਂਝ ਚਾਹੁੰਦੇ ਨੇ ਪੰਜਾਬ ਦੇ ਲੋਕ ਵਿਕਾਸ ਚਾਹੁੰਦੇ ਨੇ ਪੰਜਾਬ ਦੇ ਲੋਕ ਇੱਕ ਨਵੇਂ ਦੌਰ ਵਿੱਚ ਹੋ ਕੇ ਮੋਰੀ ਰੋਲ ਨਿਭਾਉਣਾ ਚਾਹੁੰਦੇ ਨੇ ਪਰ ਜੇ ਪ੍ਰਾਣੀਆਂ ਨੂੰ ਗੱਲਾਂ ਨੂੰ ਅਧੇੜ ਕੇ ਪ੍ਰਾਣੀਆਂ ਗੱਲਾਂ ਨੂੰ ਅਧੇੜ ਕੇ ਫੇਰ ਉਸੇ ਤਰ੍ਹਾਂ ਦਾ ਪੰਜਾਬ ਨੂੰ ਬਲਦੀ ਦੇ ਬੁੱਥੇ ਵਿੱਚ ਪਾਉਣ ਦੀ ਕਾਰਵਾਈ ਹੋਏਗੀ ਤਾਂ ਪੰਜਾਬ ਨਾਲ ਬਹੁਤ ਵੱਡਾ ਨਿਆਂ ਹੋਏਗਾ ਇਸ ਕਰਕੇ ਅਸੀਂ ਕਿਹਾ ਵੀ ਭਾਈ ਰਾਜੋਣਾ ਸਾਹਿਬ ਦੀ ਜਿਹੜੀ ਖਾਸੀ ਦੀ ਸਜ਼ਾ ਹੈ ਉਹਨੂੰ ਉਮਰ ਕੈਦ ਵਿੱਚ ਤੇ ਤਖਦੀਰ ਕੀਤਾ ਜਾਵੇ ਔਰ ਕਈ ਵਾਰ ਇਹ ਗੱਲਾਂ ਵਾਦੇ ਵੀ ਕੀਤੇ ਗਏ ਨੇ ਕਰਤਾਰਪੁਰ ਸਾਹਿਬ ਲਾਂਘੇ ਦੀ ਗੱਲ ਵੀ ਆ ਤੇ ਮਜੇ ক্রিকেট ਦੇ ਮੈਚ ਖੇਡੇ ਜਾ ਸਕਦੇ ਨੇ ਜੇ ਡਿਪਲੋਮੈਟਿਕ ਰਿਲੇਸ਼ਨ ਰਿਵਾਈਵ ਹੋ ਸਕਦੇ ਨੇ ਤਾਂ ਹੁਣ ਕਰਤਾਰਪੁਰ ਸਾਹਿਬ ਦਾ ਲਾਂਘਾ ਵੀ ਦੁਬਾਰਾ ਖੁੱਲਿਆ ਜਾਵੇ ਉਹਦੇ ਲਈ ਵੀ ਇੱਕ ਸਮਝਦਾਰਦ ਰਿਹਾ ਸੋ ਇਹ ਗੱਲਾਂ ਅਸੀਂ ਉਹਨਾਂ ਕੋ ਸਾਰੀਆਂ ਰੱਖ ਕੇ ਆਏ ਆ ਔਰ ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਕਿ ਗੱਲ ਜਿਹੜੀ ਹੈ ਸਟੇਟ ਡਿਜ਼ਾਸਟਰ ਅਰਜ਼ੋਰ ਫੰਡ ਬਾਰੇ ਰੀਲੀਫ ਫੰਡ ਜਿਹੜਾ ਹੈ ਉਹਦੇ ਬਾਰੇ ਬਡਾਲ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਉਹ ਜਰਾ ਡਿਟੇਲ ਚ ਦੱਸ ਦੇਣਗੇ ਕਿ ਜਿਵੇਂ ਮੁੱਖ ਮੰਤਰੀ ਸਾਹਿਬ ਵਿਧਾਨ ਸਭਾ 'ਚ ਕੁਝ ਬੋਲਦੇ ਨੇ ਅ ਮਸ਼ਾਹ ਜੀ ਕੁਝ ਬੋਲਦੇ ਨੇ ਪਬਲਿਕ ਜੀ ਕੁਝ ਬੋਲਦੇ ਨੇ ਉਹ ਗੱਲਾਂ ਦਾ ਵੀ ਅਸੀਂ ਫਾਇਜ਼ ਦੱਸ ਕੇ ਆਏ ਆ ਇਹ ਬਡਾਲ ਸਾਹਿਬ ਕਰਦੇ ਜਿਵੇਂ ਚੰਦਮੋਦਰ ਸਾਹਿਬ ਨੇ ਤੁਹਾਨੂੰ ਬਾਕੀ ਸਾਰੇ ਮਸਲੇ ਬਾਰੇ ਜਾਣੂ ਕਰਾਤਾ ਜਿਹੜੇ ਅਸੀਂ ਗਵਰਨਰ ਸਾਹਿਬ ਨਾਲ ਟੇਕਅਪ ਕਰਕੇ ਆਏ ਆ ਉਹਨਾਂ ਨੇ ਬਹੁਤ ਗੌਰ ਨਾਲ ਹਮਦਰਦੀ ਨਾਲ ਸਾਡੀ ਗੱਲ ਸੁਣੀ ਜਿਵੇਂ ਦੱਸਿਆ ਨਾ ਨੇ ਉਹਨਾਂ ਨੇ ਕਈ ਗੱਲਾਂ 'ਚ ਹੈਰਾਨੀ ਵੀ ਪ੍ਰਗਟਾਈ ਕਈ ਨਾ ਸਮਾ ਹੋ ਗਿਆ ਸਰਦਾਰ ਜਗਤਾਰ ਸਿੰਘ ਹਵਾਰਾ ਜੀ ਨੂੰ ਕਿਉਂ ਨਹੀਂ ਪ੍ਰੋਲ ਮਿਲੀ ਹਾਲਾਂਕਿ ਉਹਨਾਂ ਦੇ ਨਾਲ ਦੇ ਜਿਹੜੇ ਸੀਗੇ ਸਾਥੀ ਉਹ ਕਈ ਵਾਰੀ ਬਹੁਤ ਸਾਲਾਂ ਤੋਂ ਪ੍ਰੋਲ ਤੇ ਪਰਮਨੈਂਟ ਪ੍ਰੋਲ ਤੇ ਆ ਰਹੇ ਨੇ ਔਰ ਕੀ ਚਲੋ ਭਾਈ ਰਾਜੂ ਜਾਨੇ ਦੀ ਗੱਲ ਕਰਤੀ ਬੰਦੀ ਸਿੰਘਾਂ ਦਾ ਬਹੁਤ ਧੁਖਵਾ ਸਮਾਂ ਆ ਦੇਖੋ ਕੇਂਦਰ ਸਰਕਾਰ ਨੂੰ ਸਿੱਖਾਂ ਤੱਕ ਆਊਟਰੀਚ ਕਰਨ ਦੀ ਲੋੜ ਆ ਸਿੱਖ ਬਹੁਤ ਦੇਸ਼ ਭਗਤ ਨੇ ਸਿੱਖਾਂ ਦੇ ਵਿੱਚ ਕੋਈ ਐਸਾ ਦੇਸ਼ ਦੇ ਉਲਟ ਕੋਈ ਭਾਵਨਾ ਨਹੀਂ ਹੈਗੀ ਪਰ ਇਹ ਜ਼ਰੂਰ ਮਹਿਸੂਸ ਕਰਦੇ ਆ ਕਿ ਸਾਡੇ ਨਾਲ ਤੇ ਪੰਜਾਬ ਦਾ ਬੇਇਨਸਾਫੀ ਲਗਾਤਾਰ ਬਹੁਤ ਸਾਰੇ ਦਹਾਕਿਆਂ ਤੋਂ ਹੋ ਰਹੀ ਹੈ ਇਹ ਸਾਨੂੰ ਆਪਨੇ ਸਮਝ ਆਉਂਦਾ ਕਿ ਕਿਉਂ ਕੇਂਦਰ ਦੀਆਂ ਸਰਕਾਰਾਂ ਜਾਂ ਏਜੰਸੀਆਂ ਜਾਂ ਜਿਹੜੇ ਲੋਕ ਉੱਥੇ ਕੰਟਰੋਲ ਕਰਦੇ ਨੇ ਉਹ ਪੰਜਾਬ ਨੂੰ ਇਸ ਨਿਗਾਹ ਨਾਲ ਕਿਉਂ ਦੇਖ ਰਹੇ ਨੇ ਹੁਣ ਵੀ ਕਈ ਚਰਚਾਵਾਂ ਨੇ ਕਿ ਇੱਥੇ 40 ਕੰਪਨੀਆਂ ਉਤੋਂ ਪੈਰਾ ਮਿਲਟਰੀ ਫੋਰਸਸ ਦੀਆਂ ਪੰਜਾਬ ਵਿੱਚ ਆਦੀਆਂ ਅਜੇ ਪੰਜਾਬ ਵਿੱਚ ਕੋਈ ਐਦਾਂ ਦਾ ਮਾਹੌਲ ਨਹੀਂ ਕੋਈ ਐਦਾਂ ਦੀ ਘਟਨਾ ਨਹੀਂ ਵਾਪਰੀ ਇਹ ਡਰ ਦਾ ਜਿਹੜਾ ਸਹਿਮ ਦਾ ਮਾਹੌਲ ਐਦਾਂ ਦਾ ਜਿਹੜਾ ਹੈਗਾ ਵਾਤਾਵਰਣ ਕਿਉਂ ਬਣਾਇਆ ਜਾ ਰਿਹਾ ਇਸ ਤੇ ਵੀ ਪੰਜਾਬੀ ਸਵਾਲ ਕਰ ਰਹੇ ਨੇ ਤੇ ਕਾਰਗੁਜ਼ਾਰੀ ਸਿੱਧੀ ਨਜ਼ਰ ਆ ਰਹੀ ਹੈ ਜਿਹੜੀ ਸੁਭਾ ਸਰਕਾਰ ਦੀ ਲੇਕਿਨ ਜਿਹੜੀ ਗੱਲ ਹੁਣ ਐਸ ਵੇਲੇ ਬਹੁਤ ਇੰਪੋਰਟੈਂਟ ਹੈ ਗਈ ਆ ਐਦਾ ਵੱਡਾ ਨੁਕਸਾਨ ਹੋਇਆ ਬਰਬਾਦੀ ਹੋਈ ਹਜ਼ਾਰਾਂ ਹੀ ਪਿੰਡਾਂ ਦੀ ਲੱਖਾਂ ਏਕੜਾਂ ਦੀ ਤੇ ਲੱਖਾਂ ਹੀ ਪਰਿਵਾਰ ਬੇਘਰ ਹੋਏ ਆਪਾਂ ਸਾਰੇ ਜਾਣਦੇ ਆ ਚਲੋ ਕੁਦਰਤੀ ਆਫਤ ਸੀਗੀ ਲੇਕਿਨ ਇਹ ਮੈਨ ਮੇਡ ਡਿਜ਼ਾਸਟਰ ਵੀ ਸੀਗਾ ਜੇ ਹੁਣ 12000 ਕਰੋੜ ਇਹਨਾਂ ਕੋਲ ਐਸਡੀਆਰਐਫ ਦਾ ਫੰਡ ਪਿਆ ਸੀ ਤੇ ਇਹਨਾਂ ਨੇ ਕਿਉਂ ਨਹੀਂ ਵਰਤੇ ਆ ਇਹ ਇੱਕ ਪਾਸੇ ਪੰਜਾਬ ਦੀ ਅਸੈਂਬਲੀ ਵਿੱਚ ਸਰਕਾਰ ਮੁੱਖ ਮੰਤਰੀ ਸਾਹਿਬ ਕਹਿ ਰਹੇ ਨੇ ਕਿ ਕਿਸਾਨ ਕੋ ਪੈਸਾ ਹੈ ਨਹੀਂ ਜਾਂ ਸਾਨੂੰ ਵਰਤਨ ਨਹੀਂ ਦਿੰਦੇ ਦਿੱਲੀ ਜਾ ਕੇ ਕਹਿ ਰਹੇ ਨੇ ਕਿ ਉਹ ਪੈਸਾ ਆ ਗਿਆ ਅਸੀਂ ਖਰਚ ਲਿਆ ਕਿ 1600 ਕਰੋੜ ਕੇਂਦਰ ਨੇ ਹੋਰ ਆਪਣੇ ਜਾਰੀ ਕਰਤਾ ਉਹਦਾ ਬਹੁਤ ਛੋਟੀ ਰਕਮ ਹੈ 1600 ਕਰੋੜ ਲੇਕਿਨ ਇਸ ਗੱਲ 'ਈ ਅਸੀਂ ਸਰਕਾਰ ਤੋਂ ਮੰਗ ਕਰਦੇ ਆਂ ਕਿ ਇੱਕ ਕਲੀਅਰਟੀ ਲੈ ਕੇ ਆਓ ਤੁਸੀਂ ਅਸੈਂਬਲੀ 'ਚ ਸੱਚ ਬੋਲਦੇ ਹੋ ਜਾਂ ਦਿੱਲੀ ਜਾ ਕੇ ਤੁਸੀਂ ਕੋ ਲੁਕਾਉਣਾ ਚਾਹੁੰਦੇ ਹੋ ਦਿੱਲੀ ਦੇ ਜਦੋਂ ਸਾਹਮਣੇ ਜਾਂਦੇ ਆਂ ਤੇ ਇਹ ਤਾਂ ਕੈਗਦੀ ਰਿਪੋਰਟ ਵਿੱਚ ਵੀ ਆ ਗਿਆ ਕਿ 2023-24 ਦਾ ਜਿਹੜਾ ਉਹਨਾਂ ਦੀ ਰਿਪੋਰਟ ਆ ਉਸ ਫਾਈਨੈਂਸ਼ੀਅਲ ਇਅਰ ਦੀ ਉਸ ਸਮੇਂ ਪੰਜਾਬ ਸਰਕਾਰ ਕੋਲ ਤਕਰੀਬਨ 10000 ਕਰੋੜ এসਡੀਆਰ ਦਾ ਫੰਡ ਸੀਗਾ 10000 ਕਰੋੜ ਇਹਨਾਂ ਕੋਲ ਸਟੇਟ ਡਿਜ਼ਾਸਟਰ ਮਿਟੀਗੇਸ਼ਨ ਫੰਡ ਸੀਗਾ ਜੇ ਉਹਨੂੰ ਵਰਤਦੇ ਤੇ ਸ਼ਾਇਦ ਜਿਹੜਾ ਮਾਧੋਪੁਰ ਦਾ ਹੈਡਵਰਕਸ ਆ ਉਹਦੀ ਸਰਵਿਸ ਜਾਂ ਰਿਪੇਅਰ ਮੇਨਟੇਨੈਂਸ ਕਰਦੇ ਤੇ ਮਾਧੋਪੁਰ ਦਾ ਹੈਡਵਰਕਸ ਸ਼ਾਇਦ ਨਾ ਟੁੱਟਦਾ ਉਸ ਪਾਣੀ ਦੇ ਬਹਾਨਾ ਦੇਖ ਰੋ 1000 ਕਰੋੜ ਵੀ ਇਹਨਾਂ ਨੇ ਵਰਤਿਆ ਨਹੀਂ ਤੇ ਫਿਰ ਉਹ ਤਾਂ ਸਰਕਾਰ ਪੰਜਾਬ ਦੀ ਪੰਜਾਬੀਆਂ ਨੇ ਜਵਾਬ ਦੇਵੇ ਇਸ ਲਈ ਪੰਜਾਬੀਆਂ ਦਾ ਮਜ਼ਾਕ ਬਹੁਤ ਹੋ ਗਿਆ ਹੁਣ ਸਰਕਾਰ ਨੂੰ ਕਲੀਅਰਟੀ ਲੈਣੀ ਚਾਹੀਦੀ ਹੈ ਕਿ 12000 ਕਰੋੜ ਅਗਰ ਆਇਆ ਤੇ ਕਿੱਥੇ ਗਿਆ ਅਗਰ ਨਹੀਂ ਆਇਆ ਤੇ ਦਿੱਲੀ ਵਾਲਿਆਂ ਨੂੰ ਕਨਫਰੋਨਟ ਕਰਨਾ ਚਾਹੀਦਾ ਆ ਕੇਂਦਰ ਸਰਕਾਰ ਨੂੰ ਵੀ ਤੁਸੀਂ ਕਹਿ ਰਹੇ ਹੋ 12000 ਕਰੋੜ ਆ ਲੇਕਿਨ ਸਾਡੇ ਆਪਣੇ ਖਾਤੇਆਂ 'ਚ ਬਿਲਕੁਲ ਪੈਸੇ ਆਏ ਨਹੀਂ ਗਾ ਇਹ ਗੱਲਾਂ ਦੀ ਜਿਹੜੀ ਬਹੁਤ ਵੱਡੀ ਦੁਬਧਾਇਆ ਇਹਨੂੰ ਦੂਰ ਕਰਨਾ ਚਾਹੀਦਾ ਪੰਜਾਬ ਗਵਰਨਮੈਂਟ ਨੂੰ ਤੇ ਪੰਜਾਬ ਦੇ ਕਿਸਾਨਾਂ ਦਾ ਜਿਹੜੇ ਵਿਚਾਰੇ ਮਜ਼ਦੂਰ ਨੇ ਜਾਂ ਜਿਹੜੇ ਮਿਹਨਤੀ ਲੋਕ ਦੇ ਪਿੰਡਾਂ 'ਚ ਜਿਨ੍ਹਾਂ ਦੇ ਘਰਾਂ ਦਾ ਨੁਕਸਾਨ ਹੋਇਆ ਬਹੁਤ ਵੱਡੇ ਪੱਧਰ ਤੇ ਤਬਾਈ ਹੋਈ ਹੈ ਉਸ ਲਈ ਪੰਜਾਬ ਸਰਕਾਰ ਨੂੰ ਛੇਤੀ ਤੋਂ ਛੇਤੀ ਉਹਨਾਂ ਪਰਿਵਾਰਾਂ ਤੱਕ ਰਿਲੀਫ ਪਹੁੰਚਾਉਣੀ ਚਾਹੀਦੀ ਹੈ ਤੇ ਨਾਲੇ ਇਹ ਵੀ ਅਸੀਂ ਮੰਗ ਕਰਦੇ ਹਾਂ ਕੇਂਦਰ ਸਰਕਾਰ ਤੋਂ ਕਿ ਜੇ ਇਹ ਮੁੱਖ ਮੰਤਰੀ ਸਾਹਿਬ ਅਜਬ ਕੇਂਦਰ ਦੇ ਗ੍ਰਹਿ ਮੰਤਰੀ ਸ਼ਾਹ ਬਹਾਮਤ ਸ਼ਾਹ ਜੀ ਨੂੰ ਮਿਲ ਕੇ ਆਏ ਨੇ ਉਹਨਾਂ ਨੇ ਕਿਹਾ ਕਿ ਅਸੀਂ ਇੱਕ ਟੋਕਨ ਜਿਹੜੀ ਆਪਣੇ ਫੰਡ ਰੀਲਿਸ ਕੀਤਾ ਆ ਦੇਖੋ ਇਹ ਟੋਕਨ ਫੰਡ ਦਾ ਕੋਈ ਗੱਲ ਨਹੀਂ ਬਣਨੀ ਪੰਜਾਬ ਦੀ ਤੁਸੀਂ ਮਜ਼ਾਕ ਕਰ ਰਹੇ ਹੋ ਸੰਨ ਇੱਥੇ ਤੁਹਾਨੂੰ ਹਜ਼ਾਰਾਂ ਕਰੋੜ ਐਲਾਨ ਕਰਨੇ ਚਾਹੀਦੇ ਸੀਗੇ ਤੇ ਤੁਸੀਂ ਇਹ ਕਹਿ ਰਹੇ ਟੋਕਨ ਦੇਤਾ ਤੁਹਾਨੂੰ ਇਹ ਟੋਕਨ ਲੈ ਕੇ ਕਰਦੋ ਜਾਓ ਤੇ ਜਦੋਂ ਮੁੜ ਕੇ ਦੇਖਾਂਗੇ ਤੇ ਤੁਹਾਨੂੰ ਹੋਰ ਭੇਜਾਂਗੇ ਇਹ ਗੱਲਾਂ ਪੰਜਾਬੀਆਂ ਨੇ ਸਵਕਾਰ ਨਹੀਂ ਕਰਨੀਆਂ ਇੰਦਰ ਸਰਕਾਰ ਨੂੰ ਵੀ ਸਾਫ ਆਪਣੀ ਨੀਤੀ ਬਣਾਉਣੀ ਚਾਹੀਦੀ ਹੈ ਤੇ ਪੰਜਾਬ ਸਰਕਾਰ ਨੂੰ ਜੋ ਸੱਚਾਈ ਹੈ ਉਹ ਪੰਜਾਬ ਦੇ ਲੋਕਾਂ ਮੋਹਰੇ ਲੈ ਕੇ ਆਉਣੀ ਚਾਹੀਦੀ ਹੈ ਤਾਂ ਪੰਜਾਬ ਦੇ ਲੋਕਾਂ ਦੀ ਮਦਦ ਕਰੇ ਤੇ ਉਹਨਾਂ ਦੀ ਜਿਹੜੀ ਹੌਸਲਾ ਅਫਜ਼ਾਈ ਕਰਨ ਪੰਜਾਬੀਆਂ ਨੇ ਕੀਤੀ ਹੈ ਧਾਰਮਿਕ ਅਸਥਾਨਾਂ ਵੱਲੋਂ ਧਾਰਮਿਕ ਸਿੱਖਿਸ਼ਾ ਵੱਲੋਂ ਸੰਤਾਂ ਮਹਾਂਪੁਰਖਾਂ ਨੇ ਬਹੁਤ ਵੱਡੇ ਪੱਧਰ ਤੇ ਉੱਥੇ ਰਾਤ ਪਹਚਾਈ ਵੱਡੇ ਵੱਡੇ ਪੰਜਾਬੀ ਜਿਹੜੇ ਐਨ ਜੀਓਜ਼ ਨੇ ਉਹਨਾਂ ਨੇ ਮਦਦ ਕੀਤੀ ਆ ਪੰਜਾਬ ਸਰਕਾਰ ਦਾ ਕੋਈ ਬਹੁਤਾ ਉਥੇ ਰੋਲ ਹੁਣ ਤੱਕ ਨਹੀਂ ਦਿਸਿਆ ਇਹ ਸਾਰੇ ਅਸੀਂ ਜਾਣਦੇ ਆ ਪਰ ਫਿਰ ਵੀ ਪੰਜਾਬ ਸਰਕਾਰ ਕੋ ਸਮਾਂ ਹੈਗਾ ਹੁਣ ਆਪਣੇ ਕਣਕ ਦੀ ਬਜਾਈ ਹੋਣੀ ਹੈ ਉਸ ਤੋਂ ਪਹਿਲਾਂ ਜੋ ਵੀ ਮਦਦ ਉਥੇ ਲੋੜੀਂਦੀ ਹੈ ਉਹਨਾਂ ਪਰਿਵਾਰਾਂ ਨੂੰ ਕਿਸਾਨਾਂ ਨੂੰ ਉਹ ਮਦਦ ਪੰਜਾਬ ਸਰਕਾਰ ਦੇਵੇ ਤੇ ਜਿਹੜਾ ਝੋਨੇ ਦੀ ਫਸਲ ਮੰਡੀਆਂ ਚ ਆਉਣੀ ਸ਼ੁਰੂ ਹੋ ਗਈ ਹੈ ਇਹ ਵੀ ਅਸੀਂ ਮੰਗ ਕਰਦੇ ਆ ਕਿ ਝੋਨੇ ਦੀ ਫਸਲ ਪਿਛਲੇ ਸਾਲ ਵਾਂਗੂ ਰੋਲੇ ਨਾ ਪਿਛਲੇ ਸਾਲ ਵਾਂਗੂ ਕਟ ਨਾ ਲਗੇ ਅਗਰ ਫੂਡ ਐਂਡ ਸਿਵਲ ਸਪਲਾਈਜ਼ ਡਿਪਾਰਟਮੈਂਟ ਨਾਲ ਗੱਲ ਕਰਨੀ ਹੈ ਤੇ ਬਿਲਕੁਲ ਮਾਪਦੰਡ ਕਲੀਅਰ ਹੋਣੇ ਚਾਹੀਦੇ ਆ ਝੋਨੇ ਦੀ ਜਿਹੜੀ ਹੈਗੀ ਇਹ ਫਸਲ ਦੀ ਖਰੀਦ ਤੇ ਮੁੜ ਕੇ ਕਿਤੇ ਕਿਸਾਨ ਫੇਰ ਪਿਛਲੇ ਸਾਲ ਨਾਲੋਂ ਵੀ ਜ਼ਿਆਦਾ ਖੱਜਲ ਖਵਾਰ ਨਾ ਹੋਣ ਇਹ ਵੀ ਅਜ ਅਸੀਂ ਤੁਹਾਡੇ ਰਾਹੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਆ ਹੋਰ ਕੋਈ ਸਵਾਲ ਕਿਸੇ ਕੋਲ ਅੱਛਾ ਇੱਕ ਗੱਲ ਇਹ ਤੋਂ ਹਟ ਕੇ ਅਸੀਂ ਗੱਲ ਕਰਨੀ ਚਾਹੁੰਦੇ ਆ ਜਿਹੜਾ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਹੋ ਕੇ ਹਟਿਆ ਏ ਮੈਂ ਸਮਝਦਾ ਪੰਜਾਬੀਆਂ ਨੂੰ ਇਕੱਠੇ ਕਰਨ ਦੀ ਥਾਂ ਪੰਜਾਬੀਆਂ ਦੀ ਏਕਤਾ ਇੱਕ ਜੁੜਤਾ ਇੱਕ ਸੁਰਤਾ ਦਿਖਾਉਣ ਦੀ ਥਾਂ ਕੇਂਦਰ ਤੇ ਆਪਣੇ ਹੱਕ ਲੈ ਕੇ ਪੰਜਾਬੀਆਂ ਦਾ ਸਾਂਝਾ ਦਬਾਅ ਬਣਾਉਣ ਦੀ ਥਾਂ ਪੰਜਾਬ ਨੂੰ ਦਿਫਾੜ ਕਰਕੇ ਰੱਖ ਗਿਆ ਪੰਜਾਬ ਨੂੰ ਲੀਰੋ ਲੀਰ ਕਰਕੇ ਰੱਖ ਗਿਆ ਇਹਦੇ ਲਈ ਰੂਲਿੰਗ ਪਾਰਟੀ ਪੰਜਾਬ ਦੀ ਜ਼ਿੰਮੇਵਾਰ ਆ ਮੁੱਖ ਵਿਰੋਧੀ ਧਿਰ ਵੀ ਦੋਸ਼ਣਬਾਜ਼ੀ ਤੱਕ ਉਲਝੀ ਰਹੀ ਗਈ ਆਪਸ ਵਿੱਚ ਹੀ ਕਦੇ ਦੇ ਇਲਜ਼ਾਮ ਬਾਜ਼ੀ ਤੇ ਭਾਰਤੀ ਜਨਤਾ ਪਾਰਟੀ ਨੇ ਵਖਰਾ ਚੁੱਲਾ ਬਾਲ ਕੇ ਜਗੋਦਰ ਵੀ ਕਰਤੀ ਜੇਕਰ ਉਹਨਾਂ ਨੂੰ ਅਸੈਂਬਲੀ ਵੀ ਜਾ ਕੇ ਗੱਲ ਜ਼ੋਰ ਨਾਲ ਰੱਖਣੀ ਚਾਹੀਦੀ ਸੀ ਜੇ ਨਹੀਂ ਸੁਣਾਈ ਹੁੰਦੀ ਤਾਂ ਸਮੁੱਚੇ ਪੰਜਾਬੀਆਂ ਦਾ ਸਾਂਝਾ ਇੱਕ ਮੰਚ ਬਣਾ ਕੇ ਕੇਂਦਰ ਦੇ ਕੋਲ ਕਿਉਂ ਕੇਂਦਰ ਤੇ ਉਹਨਾਂ ਦੀ ਸਰਕਾਰ ਆ ਕੇਂਦਰ ਕੋਲ ਸਾਂਝੀ ਆਵਾਜ਼ ਲੈ ਕੇ ਜਾਣੀ ਚਾਹੀਦੀ ਸੀ